ਨਹੀਂ, ਅਸੀਂ ਤਾਂ ਜਿਹੜੇ ਘਰ ਢਏ ਆ, ਅਸੀਂ ਉਹਨਾਂ ਲਈ ਵੀ ਕੈਸ਼ ਮਾਇਆ ਲੈ ਕੇ ਚੱਲੇ ਆ। ਜਿਹੜੇ ਘਰਾਂ 'ਚ ਰਾਸ਼ਨ ਚਾਹੀਦਾ, ਉਹਦੇ ਲਈ ਰਾਸ਼ਨ ਲੈ ਕੇ ਚੱਲੇ ਆ, ਦਵਾਈਆਂ ਲੈ ਕੇ ਚੱਲੇ ਆ। ਕੀ ਪਤਾ ਸਾਨੂੰ ਦੇਖ ਕੇ ਹੀ ਕਿਸੇ ਨੂੰ ਹੋਵੇ ਵੀ ਯਾਰ ਅਸੀਂ ਵੀ ਕਰੀਏ, ਸਾਨੂੰ ਵੀ ਕਿਸੇ ਨੂੰ ਦੇਖ ਕੇ ਹੋਇਆ। ਹਰ ਵਾਰੀ ਹੁੰਦਾ ਜੀ, ਪਰ ਇਹ ਪੰਜਾਬ ਆ, ਹਰ ਥਾਂ ਮੈਂ ਕਹਿੰਦਾ ਇਹ ਪੰਜਾਬ ਆ, ਨਾ ਇਹ ਡੁੱਬ ਸਕਦਾ, ਨਾ ਇਹ ਢਹਿ ਸਕਦਾ। ਜੇ ਡੁੱਬੂਗਾ ਤਾਂ ਫੇਰ ਉੱਠੂਗਾ, ਢਹੂਗਾ ਤਾਂ ਫੇਰ ਖੜੂਗਾ। ਪੰਜਾਬੀ ਸਾਰੇ ਇੱਕ ਆ। ਕਹਿੰਦੇ ਸੀ ਉੜਤਾ ਪੰਜਾਬ, ਮੈਂ ਕਹਿੰਦਾ ਤੁਸੀਂ ਮੁੰਡੇ ਦੇਖ ਲਓ ਟਰਾਲੀਆਂ ਦੇ ਵਿੱਚ ਕਿਵੇਂ ਲੱਗੇ ਆ ਸੇਵਾ ਕਰਨ। ਨਸ਼ੇੜੀ ਮੰਨ ਲਓ 2% ਆ, ਸਾਰਾ ਪੰਜਾਬ ਉੜਤਾ ਪੰਜਾਬ ਹੋ ਗਿਆ। ਹੁਣ ਦੇਖੋ ਜਾ ਕੇ ਸੇਵਾ ਕੌਣ ਕਰਦਾ ਪਿਆ। ਸਾਨੂੰ ਕੋਈ ਆਂਦਾ ਜੀ ਸਦਕੇ ਆਵੇ ਸੇਵਾ ਕਰਨ, ਹਰਿਆਣੇ ਵਾਲਾ, ਉੜੀਸਾ ਵਾਲਾ, ਕਿਤੋਂ ਵਾਲਾ ਮਰਜੀ, ਰਾਜਸਥਾਨ ਵਾਲਾ। ਪਰ ਨਹੀਂ ਵੀ ਆਂਦੇ, ਅਸੀਂ ਪੰਜਾਬੀ ਪੰਜਾਬ ਲਈ ਇਕੱਲੇ ਹੀ ਬਹੁਤ। ਆਂਦਾ ਤਾਂ ਜੀ ਸਦਕੇ ਆਵੇ, ਸਾਡੇ ਭਰਾ ਵਾ। ਨਹੀਂ ਆਉਂਦਾ ਸਾਨੂੰ ਕੋਈ ਗਮ ਨਹੀਂ। ਪੰਜਾਬੀ ਨੇ ਕਦੀ ਸਿੱਖਿਆ ਹੀ ਨਹੀਂ, ਯਾਨੀ ਕਿ ਚੜ੍ਹਦੀ ਕਲਾ ਸਾਡੀ ਹਰ ਟਾਈਮ ਚੜ੍ਹਦੀ ਕਲਾ ਤੇ ਇਹੀ ਰਹਿਣੀ ਹੈ।